ਪੰਜਾਬ ਦੇ ਕਿਸਾਨ ਅਤੇ ਮਜ਼ਦੂਰ ਭੈਣੋ ਭਰਾਵੋ, ਬ- ਤੁਹਾਨੂੰ ਸਾਰਿਆਂ ਨੂੰ ਵਧਾਈ। ਤੁਸੀਂ ਪੰਜਾਬ ਵਿੱਚੋਂ ਪੰਜਾਬ ਸਰਕਾਰ ਤੋਂ ਪੰਜਾਬ ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ ਉਹ ਬ- ਵਾਪਸ ਕਰਵਾ ਸਕੇ ਤੇ ਹੁਣ ਹਾਲੇ ਹੋਰ ਮੁੱਦੇ ਬਾਕੀ ਨੇ। ਅਸੀਂ ਤੈਅ ਕੀਤਾ ਹੈ ਕਿ ਚੌਵੀ ਅਗਸਤ ਨੂੰ ਸਮਰਾਲੇ ਦੀ ਦਾਣਾ ਮੰਡੀ ਵਿੱਚ ਦਸ ਵਜੇ ਤੋਂ ਇੱਕ ਬਹੁਤ ਵੱਡੀ ਕਿਸਾਨ ਮਹਾਂ ਰੈਲੀ ਕੀਤੀ ਜਾਵੇਗੀ, ਜਿਸ ਜਿਸ ਨੂੰ ਜਿੱਤ ਰੈਲੀ ਦਾ ਨਾਂ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਮੁੱਦੇ ਨੇ, ਜਿਵੇਂ ਫ੍ਰੀ ਟ੍ਰੇਡ ਐਗਰੀਮੈਂਟ ਹੈ, ਜਿਹਦੇ 'ਚ ਖੇਤੀ, ਅ, ਡੇਅਰੀ, ਪੋਲਟਰੀ, ਇਹਨਾਂ ਦੇ ਉੱਤੇ ਮੋਦੀ ਸਰਕਾਰ ਦਾ ਕੋਈ ਪਤਾ ਨਹੀਂ। ਛੱਬੀ ਸਤਾਈ ਤੋਂ ਦੀ- ਅ- ਅਮਰੀਕਾ ਤੋਂ ਟੀਮ ਆ ਰਹੀ ਹੈ, ਉਹ ਫੇਰ ਕਿਤੇ ਸਮਝੌਤੇ ਸਮਝੌਤਾ ਕਰ ਲਵੇ, ਸਾਰੀ ਖੇਤੀ ਡੁੱਬ ਜਾਏਗੀ। ਇਸ ਤੋਂ ਇਲਾਵਾ ਗੰਨੇ ਦੀ ਕੀਮਤ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਕਿਸਾਨਾਂ ਦੀ ਰਹਿੰਦੀ ਹੈ, ਸਰਕਾਰ ਦੇਣ ਦਾ ਨਾਂ ਨਹੀਂ ਲੈ ਰਹੀ। ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਪੰਜਾਬ ਦੇ ਕੋਆਪਰੇਟਿਵ ਅਦਾਰਿਆਂ ਨੂੰ ਬਚਾਉਣ ਦਾ ਮਸਲਾ ਹੈ। ਇਹਨਾਂ ਮਸਲਿਆਂ ਤੇ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ। ਮੇਰੀ ਸਾਰੇ ਭੈਣਾਂ ਭਰਾਵਾਂ ਨੂੰ ਅਪੀਲ ਹੈ ਵੀ ਇਸ ਰੈਲੀ ਵਿੱਚ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ। ਦਸ ਵਜੇ ਸਮਰਾਲੇ ਦਾਣਾ ਮੰਡੀ ਵਿੱਚ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ।